ਕਿ ਕੌਣ ਗੁਰੂ ਘਰਾਂ 'ਚ ਵੇਖਦੇ ਹਾਂ ਕਿ ਕੋਈ ਆਮ ਮਨੁੱਖ ਵੀ ਆ ਕੇ ਚਵਰ ਸਾਹਿਬ ਕਰਨ ਲੱਗ ਜਾਂਦਾ ਹੈ। ਤੇ ਜਦੋਂ ਬੀਬੀਆਂ ਦੀ ਗੱਲ ਕਰਦੇ ਹਾਂ ਕਿ ਬੀਬੀਆਂ ਚਵਰ ਸਾਹਿਬ ਕਰਦੀਆਂ ਹਨ, ਕਿਉਂਕਿ ਸਤਿਗੁਰਾਂ ਨੇ ਇਹ ਸਾਰੀ ਮਨਾਹੀ ਕੀਤੀ ਹੈ। ਤੇ ਜਿੱਥੇ ਅਸੀਂ ਫਿਰ ਹੋਰ ਵੀ ਵੇਖਦੇ ਹਾਂ ਕਿ ਜਦੋਂ ਕੋਈ ਭਾਈ ਸਾਹਿਬ ਕੀਰਤਨ ਕਥਾ ਕਰਦੇ ਹੋਣ, ਜਦੋਂ ਤਾਬਿਆ ਤੇ ਕੋਈ ਨਾ ਬੈਠਾ ਹੋਵੇ, ਉਦੋਂ ਅਸੀਂ ਆ ਕੇ ਚਵਰ। ਹੁਣ ਚਵਰ ਸਾਹਿਬ ਕੀਤਾ ਕਿਉਂ ਜਾਂਦਾ ਸੀ ਪੁਰਾਣੇ ਸਮਿਆਂ ਦੇ ਅੰਦਰ? ਅੱਜ ਆਪਾਂ ਗੱਲ ਕਰਾਂਗੇ ਚਵਰ ਸਾਹਿਬ ਬਾਰੇ ਕਿ ਕੌਣ-ਕੌਣ ਚਵਰ ਸਾਹਿਬ ਕਰ ਸਕਦਾ ਹੈ। ਕੀ ਇਕੱਲਾ ਗ੍ਰੰਥੀ ਸਿੰਘ ਹੀ ਚਵਰ ਸਾਹਿਬ ਕਰ ਸਕਦਾ ਹੈ ਕਿ ਆਮ ਮਨੁੱਖ ਵੀ ਆ ਕੇ ਚਵਰ ਸਾਹਿਬ ਕਰ ਸਕਦਾ ਹੈ? ਜੇ ਆਪਾਂ ਇਤਿਹਾਸ ਨੂੰ ਪੜ੍ਹਨਾ ਕਰੀਏ ਤੇ ਸੋਲਾਂ ਸੌ ਚਾਰ ਈਸਵੀ ਨੂੰ ਸਭ ਤੋਂ ਪ੍ਰਥਮ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਜੀਆਂ ਨੇ ਆਦਿ ਬੀੜ ਦੇ ਉੱਤੇ ਚਵਰ ਸਾਹਿਬ ਦੀ ਸੇਵਾ ਕੀਤੀ ਸੀ। ਤੇ ਜਿੱਥੋਂ ਜਿੱਥੋਂ ਵੀ ਸਤਿਗੁਰੂ ਜੀ ਪੋਥੀ ਸਾਹਿਬ ਲੈ ਕੇ ਆਏ ਸੀ, ਉੱਥੋਂ ਉੱਥੇ ਚਵਰ ਸਾਹਿਬ ਕਰਦੇ ਆਏ ਸਨ। ਅੱਜ ਅਸੀਂ ਕਈ ਵਾਰ ਗੁਰੂ ਘਰਾਂ 'ਚ ਵੇਖਦੇ ਹਾਂ ਕਿ ਕੋਈ ਆਮ ਮਨੁੱਖ ਵੀ ਆ ਕੇ ਚਵਰ ਸਾਹਿਬ ਕਰਨ ਲੱਗ ਜਾਂਦਾ ਹੈ, ਪਰ ਆਪਾਂ ਵੇਖੀਏ ਕਿ ਚਵਰ ਸਾਹਿਬ ਕਰਨ ਦੀ ਜਿਹੜੀ ਵਿਧੀ ਹੈ ਉਹ ਹੈ ਕੀ ਹੈ। ਸਭ ਤੋਂ ਪਹਿਲਾਂ ਤੇ ਜਦੋਂ ਵੀ ਭਾਈ ਸਾਹਿਬ ਗ੍ਰੰਥੀ ਸਿੰਘ ਤਾਬਿਆ ਤੇ ਬੈਠੇ ਹੋਣ ਤੇ ਉਦੋਂ ਕੋਈ ਵੀ ਚਵਰ ਸਾਹਿਬ ਨਾ ਕਰੇ। ਤੇ ਕਈ ਵਾਰ ਕੀ ਹੁੰਦਾ ਹੈ ਕਿ ਅਸੀਂ ਪ੍ਰਸ਼ਾਦ ਛਕ ਕੇ ਉਸੇ ਜੂਠੇ ਹੱਥਾਂ ਨਾਲ ਜਿਹੜਾ ਚਵਰ ਸਾਹਿਬ ਕਰਨ ਲੱਗ ਜਾਂਦੇ ਹਾਂ। ਤੇ ਜਿੱਥੇ ਅਸੀਂ ਚਵਰ ਸਾਹਿਬ ਕਰਨ ਦੇ ਸਾਡੇ ਮਨ ਅੰਦਰ ਇੱਛਾ ਪੈਦਾ ਹੁੰਦੀ ਹੈ, ਉੱਥੇ ਪਿਆਰ ਭਾਵਨਾ ਜਾਗਦਾ ਤੇ ਉੱਥੇ ਅਸੀਂ ਸੁਚਮਤਾ ਦੀ ਵੀ ਜਿਹੜਾ ਖਿਆਲ ਕਰੀਏ ਕਿ ਆਪਾਂ ਪ੍ਰਸ਼ਾਦ ਛਕ ਕੇ ਮੁੜ ਕੇ ਸੁੱਚੇ ਹੱਥ ਕਰਕੇ ਆ ਕੇ ਫਿਰ ਚਵਰ ਸਾਹਿਬ ਕਰਿਆ ਕਰੀਏ। ਤੇ ਜਦੋਂ ਬੀਬੀਆਂ ਦੀ ਗੱਲ ਕਰਦੇ ਹਾਂ ਕਿ ਬੀਬੀਆਂ ਚਵਰ ਸਾਹਿਬ ਕਰਦੀਆਂ ਹਨ, ਬੀਬੀਆਂ ਨੂੰ ਵੀ ਖਿਆਲ ਕਰਨਾ ਚਾਹੀਦਾ ਹੈ ਕਿ ਜੇ ਅਸੀਂ ਕੇਸ ਰੋਮ ਕਤਲ ਕਰਾਉਂਦੇ ਹਾਂ ਤੇ ਅਸੀਂ ਮਹਾਰਾਜ ਦੀ ਤਾਬਿਆ ਤੇ ਬੈਠ ਕੇ ਚਵਰ ਸਾਹਿਬ ਨਾ ਕਰੀਏ, ਕਿਉਂਕਿ ਸਤਿਗੁਰਾਂ ਨੇ ਇਹ ਸਾਰੀ ਮਨਾਹੀ ਕੀਤੀ ਹੈ ਕਿ ਜਿਹੜਾ ਰੋਮ ਦੀ ਬੇਅਦਬੀ ਕਰਦਾ, ਕੇਸਾਂ ਦੀ ਬੇਅਦਬੀ ਕਰਦਾ ਏ, ਉਹ ਤਨਖਾਹੀਆ ਏ, ਤੇ ਅਸੀਂ ਗੁਰੂ ਦੀ ਤਾਬਿਆ ਤੇ ਬੈਠ ਕੇ ਫਿਰ ਚਵਰ ਸਾਹਿਬ ਨਾ ਕਰੀਏ। ਤੇ ਜਿੱਥੇ ਅਸੀਂ ਫਿਰ ਹੋਰ ਵੀ ਵੇਖਦੇ ਹਾਂ ਕਿ ਜਦੋਂ ਕੋਈ ਭਾਈ ਸਾਹਿਬ ਕੀਰਤਨ ਕਥਾ ਕਰਦੇ ਹੋਣ, ਜਦੋਂ ਤਾਬਿਆ ਤੇ ਕੋਈ ਨਾ ਬੈਠਾ ਹੋਵੇ, ਉਦੋਂ ਅਸੀਂ ਆ ਕੇ ਚਵਰ ਸਾਹਿਬ ਕਰ ਸਕਦੇ ਹਾਂ। ਤੇ ਰਹੀ ਗੱਲ ਸਤਿਕਾਰ ਦੀ, ਤੇ ਜਦੋਂ ਆਪਾਂ ਚਵਰ ਸਾਹਿਬ ਕਰਦੇ ਹਾਂ ਦੋਨੋਂ ਹੱਥਾਂ ਨਾਲ ਚਵਰ ਸਾਹਿਬ ਕਰੀਏ, ਕਿਉਂਕਿ ਸਤਿਗੁਰਾਂ ਦਾ ਸਤਿਕਾਰ ਆਪਣੇ ਜ਼ਿਹਨ ਵਿੱਚ ਰੱਖੀਏ। ਹੁਣ ਚਵਰ ਸਾਹਿਬ ਕੀਤਾ ਕਿਉਂ ਜਾਂਦਾ ਸੀ ਪੁਰਾਣੇ ਸਮਿਆਂ ਦੇ ਅੰਦਰ?
ਰਾਜੇ ਮਹਾਰਾਜੇ ਜਦੋਂ ਕਿਤੇ ਵੀ ਜਾਂਦੇ ਸੀ, ਬੈਠਦੇ ਸੀ, ਉਹਨਾਂ ਉੱਤੇ ਛਤਰ ਝੁੱਲਦੇ ਸੀ ਤੇ ਚਵਰ ਹੁੰਦੇ ਸੀ। ਉਹ ਕਾਹਦੇ ਕਰਕੇ? ਮਾਣ ਸਤਿਕਾਰ ਕਰਕੇ। ਅੱਜ ਵੀ ਅਸੀਂ ਜੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਅੱਗੇ ਸਤਿਗੁਰਾਂ ਦੇ ਉੱਤੇ ਚਵਰ ਸਾਹਿਬ ਕਰਦੇ ਹਾਂ ਤੇ ਸਤਿਗੁਰਾਂ ਨੂੰ ਹਾਜ਼ਰ ਨਾਜ਼ਰ ਜਾਣ ਕਰ ਕਰਦੇ ਹਾਂ। ਤੇ ਜਦੋਂ ਵੀ ਚਵਰ ਸਾਹਿਬ ਕਰੀਏ ਤੇ ਇੰਨਾ ਕੁ ਖਿਆਲ ਰੱਖੀਏ, ਜੇ ਤਾਬਿਆਂ ਤੇ ਕੋਈ ਬੈਠਾ ਏ ਤੇ ਚਵਰ ਸਾਹਿਬ ਉਹਦੇ ਮੁਖ ਤੇ ਨਾ ਵੱਜੇ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਤੋਂ ਉੱਤਾ ਚਵਰ ਸਾਹਿਬ ਹੋਵੇ। ਕਿਉਂ? ਕਿਉਂਕਿ ਸਤਿਗੁਰਾਂ ਨੂੰ ਹਾਜ਼ਰ ਨਾਜ਼ਰ ਜਾਣ ਕੇ ਅਸੀਂ ਚਵਰ ਸਾਹਿਬ ਕਰਦੇ ਹਾਂ।